ਹਾਂਜੀ ਦੋਸਤੋ, ਨਮਸਕਾਰ, ਆਦਾਬ, ਸਤਿ ਸ਼੍ਰੀ ਅਕਾਲ, ਜੈ ਹਿੰਦ, ਜੈ ਸ਼੍ਰੀ ਰਾਮ। ਮੈਂ ਤੁਹਾਡਾ ਆਪਣਾ ਸੰਦੀਪ ਅਬਰੋਲ ਇੱਕ ਵਾਰ ਫਿਰ ਤੁਹਾਡੇ ਸਾਹਮਣੇ ਆਇਆ ਹਾਂ A B N ਦੇ ਜ਼ਰੀਏ। ਆਪਾਂ ਗੱਲ ਕਰਾਂਗੇ ਅੱਜ ਫਾਜ਼ਿਲਕਾ, ਫਿਰੋਜ਼ਪੁਰ, ਮੁਕਤਸਰ, ਮਲੋਟ, ਜਲਾਲਾਬਾਦ, ਬੱਲੂਆਣਾ, ਯਾਨੀ ਕਿ ਲੋਕ ਸਭਾ ਹਲਕਾ ਫਿਰੋਜ਼ਪੁਰ। ਲੋਕ ਸਭਾ ਹਲਕਾ ਫਿਰੋਜ਼ਪੁਰ ਦੇ ਵਿੱਚ ਕਾਂਗਰਸ ਦੀ ਦਾਅਵੇਦਾਰੀ ਅਤੇ ਕਾਂਗਰਸ ਦੀ ਟਿਕਟ ਨੂੰ ਲੈ ਕੇ ਕਸ਼ਮਕਸ਼ ਚੱਲ ਰਹੀ ਹੈ। ਸੂਤਰਾਂ ਦੇ ਹਵਾਲੇ ਤੋਂ ਇਹ ਪਤਾ ਲੱਗਿਆ ਹੈ ਕਿ ਲੋਕ ਸਭਾ ਹਲਕਾ ਫਿਰੋਜ਼ਪੁਰ ਤੋਂ ਕਾਂਗਰਸ ਦੀ ਟਿਕਟ ਨੂੰ ਲੈ ਕੇ ਜ਼ੋਰ ਅਜਮਾਇਸ਼ ਚੱਲ ਰਹੀ ਹੈ। ਇਹ ਜ਼ੋਰ ਅਜਮਾਇਸ਼ ਕਿਹਨਾਂ ਵਿੱਚ ਚੱਲ ਰਹੀ ਹੈ? ਇਹ ਜ਼ੋਰ ਅਜਮਾਇਸ਼ ਚੱਲ ਰਹੀ ਹੈ ਫਿਰੋਜ਼ਪੁਰ ਹਲਕੇ ਤੋਂ ਸਾਬਕਾ ਵਿਧਾਇਕ ਦੇ ਪਿਤਾ, ਸਾਬਕਾ ਲੋਕ ਸਭਾ ਉਮੀਦਵਾਰ ਸਰਦਾਰ ਸ਼ੇਰ ਸਿੰਘ ਘੁਬਾਇਆ ਦਾ ਨਾਮ ਸਾਰਿਆਂ ਨਾਲੋਂ ਅੱਗੇ ਲਿਆ ਜਾ ਰਿਹਾ ਹੈ ਅਤੇ ਉਹਨਾਂ ਦੇ ਨਾਲ ਹੀ ਨਾਮ ਲਿਆ ਜਾ ਰਿਹਾ ਹੈ ਜੀਰੇ ਤੋਂ ਸਾਬਕਾ ਵਿਧਾਇਕ ਕਾਂਗਰਸ ਦੇ ਰਹੇ ਕੁਲਬੀਰ ਜੀਰਾ ਦਾ। ਇੱਕ ਹੋਰ ਵਿੱਚ ਨਾਮ ਸੂਤਰਾਂ ਦੇ ਹਵਾਲੇ ਤੋਂ ਪਤਾ ਲੱਗ ਕੇ ਆਇਆ ਹੈ, ਉਹ ਨਾਮ ਹੈ ਪੰਜਾਬ ਪ੍ਰਦੇਸ਼ ਕਾਂਗਰਸ ਕਮੇਟੀ ਦੇ ਪ੍ਰਧਾਨ ਰਾਜਾ ਵੜਿੰਗ ਦੇ ਪਤਨੀ ਅੰਮ੍ਰਿਤਾ ਵੜਿੰਗ ਦਾ। ਹਾਂਜੀ, ਅੰਮ੍ਰਿਤਾ ਵੜਿੰਗ ਦਾ। ਪਰ ਜੇਕਰ ਗੱਲ ਕੀਤੀ ਜਾਵੇ ਕਾਂਗਰਸ ਹਾਈ ਕਮਾਨ ਦੀ, ਤਾਂ ਸੂਤਰਾਂ ਨੇ ਇਹ ਵੀ ਗੱਲਾਂ ਬਾਤਾਂ ਦੌਰਾਨ ਦੱਸਿਆ ਹੈ ਕਿ ਕਾਂਗਰਸ ਹਾਈ ਕਮਾਨ ਫਾਜ਼ਿਲਕਾ ਤੋਂ ਸਾਬਕਾ ਵਿਧਾਇਕ ਅਤੇ ਮੌਜੂਦਾ ਜ਼ਿਲ੍ਹਾ ਕਾਂਗਰਸ ਪ੍ਰਧਾਨ ਦਵਿੰਦਰ ਘੁਬਾਇਆ ਨੂੰ ਟਿਕਟ ਦੇਣ ਦੇ ਹੱਕ ਵਿੱਚ ਹੈ। ਸੂਤਰਾਂ ਨੇ ਇਹ ਕਿਹਾ ਹੈ ਵੀ ਉਹਨਾਂ ਨੇ ਇੱਕ ਸਰਵੇ ਕੀਤਾ ਹੈ, ਸਰਵੇ ਦੇ ਮੁਤਾਬਿਕ ਸਰਦਾਰ ਦਵਿੰਦਰ ਘੁਬਾਇਆ ਨੂੰ ਟਿਕਟ ਦੇਣਾ ਚਾਹੁੰਦੀ ਹੈ। ਪਰ ਸਰਦਾਰ ਦਵਿੰਦਰ ਘੁਬਾਇਆ, ਜੋ ਕਿ ਫਾਜ਼ਿਲਕਾ ਦੇ ਸਾਬਕਾ ਵਿਧਾਇਕ ਹਨ ਅਤੇ ਮੌਜੂਦਾ ਜ਼ਿਲ੍ਹਾ ਕਾਂਗਰਸ ਪ੍ਰਧਾਨ ਹਨ ਅਤੇ ਲੋਕ ਸਭਾ ਹਲਕਾ ਫਿਰੋਜ਼ਪੁਰ ਤੋਂ ਸਾਬਕਾ ਸਾਂਸਦ ਸਰਦਾਰ ਸ਼ੇਰ ਸਿੰਘ ਘੁਬਾਇਆ ਦੇ ਸੁਪੁੱਤਰ ਹਨ, ਆਪਣੇ ਪਿਤਾ ਦੀ ਟਿਕਟ ਕੱਟ ਕੇ ਉਹ ਕਿਵੇਂ ਟਿਕਟ ਲੈ ਸਕਦੇ ਹਨ? ਇਹ ਵੀ ਕਸ਼ਮਕਸ਼ ਚੱਲ ਰਹੀ ਹੈ, ਤਾਂ ਹੀ ਟਿਕਟ ਦੇ ਵਿੱਚ ਦੇਰੀ ਹੋ ਰਹੀ ਹੈ। ਪਰ ਇੱਕ ਵੱਡਾ ਨਾਮ ਜੋ ਵਿੱਚ ਆ ਰਿਹਾ ਹੈ, ਉਹ ਕੁਲਬੀਰ ਜੀਰਾ ਦਾ ਲਿਆ ਜਾ ਰਿਹਾ ਹੈ। ਉੱਥੇ ਇੱਕ ਹੋਰ ਵੱਡਾ ਨਾਮ ਆ ਰਿਹਾ ਹੈ, ਅੰਮ੍ਰਿਤਾ ਵੜਿੰਗ ਦਾ ਲਿਆ ਜਾ ਰਿਹਾ ਹੈ। ਇਹ ਤਾਂ ਆਉਣ ਵਾਲਾ ਸਮਾਂ ਅੱਜ ਤੋਂ ਦੋ ਦਿਨਾਂ ਦੇ ਵਿੱਚ ਇਹ ਕਲੀਅਰ ਹੋ ਜਾਵੇਗਾ ਵੀ ਐਸੇ ਹਫਤੇ ਦੇ ਵਿੱਚ ਪਤਾ ਲੱਗ ਜਾਵੇਗਾ ਵੀ ਟਿਕਟ ਕਿਹਨੂੰ ਮਿਲਦੀ ਹੈ। ਪਰ ਜਿਵੇਂ ਜਿਵੇਂ ਟਿਕਟ ਅਨਾਉਂਸ ਦੇ ਵਿੱਚ ਦੇਰੀ ਹੋ ਰਹੀ ਹੈ, ਵਰਕਰਾਂ ਦੇ ਵਿੱਚ ਜੋਸ਼ ਵੀ ਵੱਧਦਾ ਹੈ ਅਤੇ ਬੀਪੀ ਉੱਪਰ ਨੀਚੇ ਹੁੰਦਾ ਹੈ। ਆਉਣ ਵਾਲਾ ਸਮਾਂ ਦੱਸੇਗਾ ਕਿ ਲੋਕ ਸਭਾ ਹਲਕੇ ਤੋਂ ਕਾਂਗਰਸ ਦਾ ਉਮੀਦਵਾਰ ਕੌਣ ਹੁੰਦਾ ਹੈ ਅਤੇ ਫਿਰ ਉਹਦੀ ਜ਼ੋਰ ਅਜ਼ਮਾਇਸ਼ ਹੋਏਗੀ ਵੋਟਰਾਂ ਵਿੱਚ ਜਾਣ ਦੀ, ਲੋਕਾਂ ਵਿੱਚ ਜਾਣ ਦੀ, ਆਪਦੇ ਮੁੱਦੇ ਦੱਸਣ ਦੀ, ਆਪਦੇ ਦਾਅਵੇ ਦੱਸਣ ਦੀ। ਜੇਕਰ ਸਾਬਕਾ ਵਿਧਾਇਕ ਦੇ ਪਿਤਾ ਸਰਦਾਰ ਸ਼ੇਰ ਸਿੰਘ ਘੁਬਾਇਆ, ਜੋ ਕਿ ਸਾਬਕਾ ਲੋਕ ਸਭਾ ਹਲਕੇ ਤੋਂ ਉਮੀਦਵਾਰ ਰਹੇ, ਪਿਛਲੀ ਵਾਰ ਹਾਰ ਗਏ, ਸਰਦਾਰ ਸੁਖਬੀਰ ਸਿੰਘ ਬਾਦਲ ਤੋਂ ਹਾਰ ਗਏ, ਲਗਭਗ ਸਰਦਾਰ ਸੁਖਬੀਰ ਸਿੰਘ ਬਾਦਲ ਤੋਂ ਦੋ ਲੱਖ ਦੇ ਵੋਟਾਂ ਦੇ ਫਰਕ ਨਾਲ ਹਾਰੇ ਸੀ। ਉਸ ਸਮੇਂ ਪੰਜਾਬ ਵਿੱਚ ਸਰਕਾਰ ਵੀ ਕਾਂਗਰਸ ਦੀ ਸੀ ਅਤੇ ਫਾਜ਼ਿਲਕਾ ਦੇ ਵਿੱਚ ਉਹਨਾਂ ਦੇ ਸੁਪੁੱਤਰ ਸਰਦਾਰ ਦਵਿੰਦਰ ਘੁਬਾਇਆ ਐਮਐਲਏ ਸੀ। ਲਗਭਗ ਪੱਚੀ ਤੋਂ ਤੀਹ ਹਜ਼ਾਰ ਦੀ ਜਿਹੜੀ ਵੋਟ ਸੀ ਉਹ ਘਟੀ ਸੀ ਤੇ ਇਹ ਕਿਹਾ ਜਾ ਰਿਹਾ ਸੀ ਵੀ ਕਾਂਗਰਸ ਸਰਕਾਰ ਦੇ ਵਿੱਚ ਵੀ ਉਹ ਹਾਰ ਗਏ ਅਤੇ ਹੁਣ ਆਮ ਆਦਮੀ ਪਾਰਟੀ ਦੀ ਸਰਕਾਰ ਹੈ। ਉਹਨਾਂ ਵੱਲੋਂ ਦਾਅਵਾ ਕੀਤਾ ਜਾ ਰਿਹਾ ਵੀ ਹਰ ਵਾਰ ਦੀ ਤਰ੍ਹਾਂ ਜਿੰਨੀ ਵਾਰ ਵੀ ਉਹ ਚੋਣ ਲੜੇ ਹਨ, ਉਹ ਲਗਭਗ ਚਾਰ ਲੱਖ ਦੇ ਨੇੜੇ ਉਹਨਾਂ ਨੂੰ ਵੋਟ ਪਈ ਹੈ ਅਤੇ ਉਹ ਉਹਨਾਂ ਦਾ ਪੱਕਾ ਵੋ- ਵੋਟ ਬੈਂਕ ਹੈ। ਅਤੇ ਹੁਣ ਸ਼੍ਰੀ ਰਾਹੁਲ ਗਾਂਧੀ ਜੀ ਦੀਆਂ ਨੀਤੀਆਂ, ਕਾਂਗਰਸ ਦੀਆਂ ਨੀਤੀਆਂ ਤੇ ਉਹਨਾਂ ਵੱਲੋਂ ਕੀਤੀ ਮਿਹਨਤ ਉਹਨਾਂ ਦੇ ਹੱਕ ਵਿੱਚ ਆਵੇਗੀ। ਪਰ ਇੱਥੇ ਇੱਕ ਵੱਡਾ ਸਵਾਲ ਹੈ ਵੀ ਜੋ ਸੂਤਰਾਂ ਨੇ ਦੱਸਿਆ ਵੀ ਕਾਂਗਰਸ ਹਾਈਕਮਾਨ ਸਰਦਾਰ ਦਵਿੰਦਰ ਘੁਬਾਇਆ ਨੂੰ ਲੋਕ ਸਭਾ ਤੋਂ ਉਮੀਦਵਾਰ ਬਣਾਉਣ ਦੇ ਹੱਕ ਵਿੱਚ ਹੈ। ਜੇਕਰ ਅਜਿਹਾ ਹੋ ਜਾਂਦਾ ਹੈ ਤਾਂ ਇੱਕ ਪਰਿਵਾਰ ਦੇ ਵਿੱਚ ਕੀ ਹਾਲਾਤ ਹੋਣਗੇ ਵੀ ਪਿਤਾ ਦੀ ਟਿਕਟ ਪੁੱਤਰ ਨੂੰ ਦਿੱਤੀ ਜਾ ਰਹੀ ਹੈ, ਤੇ ਜੇਕਰ ਅੰਮ੍ਰਿਤਾ ਵੜਿੰਗ ਜੀ ਇੱਥੋਂ ਇਲੈਕਸ਼ਨ ਲੜਦੇ ਹਨ, ਉਮੀਦਵਾਰ ਹੁੰਦੇ ਹਨ, ਤਾਂ ਫਿਰ ਕੀ ਨਜ਼ਾਰਾ ਹੋਏਗਾ? ਜੇਕਰ ਕੁਲਬੀਰ ਜੀਰਾ, ਜੋ ਕਿ ਦਵਿੰਦਰ ਘੁਬਾਇਆ ਦੇ ਗਹਿਰੇ ਦੋਸਤ ਮੰਨੇ ਜਾਂਦੇ ਹਨ, ਉਹ ਉਮੀਦਵਾਰ ਹੁੰਦੇ ਹਨ ਤਾਂ ਫਿਰ ਹਾਲਾਤ ਕੀ ਹੋਣਗੇ? ਇਹ ਤਾਂ ਆਉਣ ਵਾਲਾ ਸਮਾਂ ਦੱਸੇਗਾ। ਪਰ ਤੁਹਾਡੇ ਤੋਂ ਉਮੀਦ ਕਰਦੇ ਹਾਂ ਵੀ ਤੁਸੀਂ ਕਮੈਂਟਾਂ ਵਿੱਚ ਸਾਨੂੰ ਜ਼ਰੂਰ ਦੱਸੋ ਵੀ ਕੌਣ ਉਮੀਦਵਾਰ ਹੋਏਗਾ, ਸਰਦਾਰ ਸ਼ੇਰ ਸਿੰਘ ਘੁਬਾਇਆ, ਸਰਦਾਰ ਦਵਿੰਦਰ ਘੁਬਾਇਆ, ਅੰਮ੍ਰਿਤਾ ਵੜਿੰਗ ਤੇ ਕੁਲਬੀਰ ਜੀਰਾ। ਇਹ ਤੁਹਾਡੀ ਰਾਏ ਜ਼ਰੂਰ ਮੰਗਾਂਗੇ। ਨਮਸਕਾਰ, ਆਦਾਬ, ਸਤਿ ਸ਼੍ਰੀ ਅਕਾਲ, ਜੈ ਹਿੰਦ, ਜੈ ਸ਼੍ਰੀ ਰਾਮ।
ABN news channel देखने वाले सभी दर्शकों से हम अपील करते हैं कि ABN न्यूज चैनल पर ऐसी ही लेटेस्ट खबरें देखने के लिए हमारे चैनल को सब्सक्राइब करना ना भूलें। जय हिंद, जय भारत।